ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸਾਰਿਆਂ ਲਈ ਨਵਾਂ ਸਾਲ ਆ ਜਿਹੜਾ ਖੁਸ਼ੀਆਂ ਭਰਿਆ ਹੋਵੇ ਤੇ ਸਾਰੇ ਤੰਦਰੁਸਤ ਰਹਿਣ, ਖੁਸ਼ ਰਹਿਣ। ਤੇ ਲੋ ਜੀ, ਹੁਣ ਆਪਾਂ ਇੱਧਰ ਆਰਡਰ ਆ ਜਿਹੜੇ ਤੋਰ ਦਿੱਤੇ ਆ, ਸਾਰੇ ਭੇਜ ਦਿੱਤੇ ਆ। ਤੇ ਹੁਣ ਆਟਾ ਥੋੜ੍ਹਾ ਜਿਹਾ ਘੱਟ ਗਿਆ ਸੀਗਾ ਘਰ ਜੋਗਰਾ, ਹੁਣ ਮੈਂ ਕਿਹਾ ਚਲੋ ਥੋੜ੍ਹਾ ਮੱਕੀ ਦੇ ਗੁੰਨ ਲੈਂਦੇ ਹਾਂ ਘਰ ਜੋਗਰਾ। ਤੇ ਇਹ ਆਪਾਂ ਬੱਠਲ ਦੇ ਵਿੱਚ ਹੀ ਆਟਾ ਜਿਹੜਾ ਗੁੰਨ ਲਿਆ, ਕਿਉਂਕਿ ਮੇਰੇ ਦੋ ਭਾਂਡੇ ਲਾਏ ਹੋਏ, ਇੱਕ ਪਰਾਤ ਇੱਕ ਬੱਠਲ। ਤੇ ਇਹ ਆਟੇ ਵਾਸਤੇ ਹੀ ਲਾਇਆ ਹੋਇਆ ਸ਼ੁਰੂ ਤੋਂ ਹੀ, ਜਦ ਦਾ ਲਿਆਂਦਾ ਹੋਇਆ ਮੇਰਾ ਇੱਧਰ ਹੀ ਰੱਖਿਆ ਹੋਇਆ ਰਸੋਈ 'ਚ। ਤੇ ਅੱਗੇ ਆਪਾਂ ਭਈਆਂ ਨੂੰ ਵੇਖਦੇ ਹਾਂ ਨਾ ਆਟਾ ਗੁੰਨਦਿਆਂ ਨੂੰ ਇਹਦੇ ਵਿੱਚ ਬੱਠਲ ਦੇ। ਕਈ ਵਾਰ ਖੇਤ ਚਲੇ ਜਾਂਦੇ ਤਾਂ ਉੱਥੇ ਭਈਏ ਆਟਾ ਗੁੰਨਦੇ ਬੱਠਲ 'ਚ, ਕਹਿ ਦਿੰਦੇ ਬੱਠਲ 'ਚ ਆਟਾ ਗੁੰਨੀ ਜਾਂਦੇ ਭਈਏ, ਮਜ਼ਾਕ ਉਡਾਉਂਦੇ ਆ ਨਾ। ਤੇ ਬੱਠਲ ਦੇ ਵਿੱਚ ਵੈਸੇ ਸਹੀ ਆਟਾ ਵਧੀਆ ਗੁੱਝਦਾ ਹੈਗਾ, ਨਾਲੇ ਜਲਦੀ ਗੁੱਝ ਜਾਂਦਾ। ਤੁਸੀਂ ਵੀ ਕਦੇ ਦੇਖਿਓ ਗੁੰਨ ਕੇ। ਜੇ ਤੁਹਾਨੂੰ ਕਦੇ ਜਲਦੀ ਆਟਾ ਚਾਹੀਦਾ ਹੋਵੇ ਤਾਂ ਤੁਸੀਂ ਬੱਠਲ ਦੇ ਵਿੱਚ ਇੱਦਾਂ ਘੁਮਾ ਘੁਮਾ ਕੇ 2 ਮਿੰਟਾਂ 'ਚ ਹੀ ਆਟਾ ਸੈੱਟ ਹੋ ਜਾਂਦਾ, ਨਾਲੇ ਜਲਦੀ ਗੁੱਝ ਜਾਂਦਾ, ਨਾਲੇ ਡੁੱਲਦਾ ਨਹੀਂ ਆਟਾ ਸਾਈਡਾਂ 'ਤੇ, ਅਤੇ ਨਾਲੇ ਜਲਦੀ ਗੁੱਝ ਜਾਂਦਾ, ਨਾਲੇ ਸੈੱਟ ਛੇਤੀ ਹੋ ਜਾਂਦਾ। ਅਤੇ ਫਿਰ ਮੈਂ ਪਰਾਤ ਦੇ ਵਿੱਚ ਬੱਠਲ 'ਚੋਂ ਗਿੱਲਾ ਕਰਕੇ ਪਰਾਤ 'ਚ ਰੱਖ ਲੈਂਦੀ ਹੁੰਦੀ ਹਾਂ, ਅਤੇ ਜਾਂ ਪਰਾਤ 'ਚ ਗਿੱਲਾ ਕਰੀ ਜਾਂਦੀ ਹਾਂ, ਬੱਠਲ 'ਚ ਰੱਖੀ ਜਾਂਦੀ ਹਾਂ, ਫਿਰ ਇਸ ਤਰ੍ਹਾਂ ਆਪਾਂ ਸਾਰ ਲਈਦਾ, ਕਿਉਂਕਿ ਫਿਰ ਆਟਾ ਕਾਫੀ ਚਾਹੀਦਾ ਹੁੰਦਾ ਆਪਾਂ ਨੂੰ। ਦੋ ਭਾਂਡੇ ਲਾਏ ਹੋਏ ਆ ਮੇਰੇ ਵੱਡੇ। ਅਤੇ ਇੱਧਰ ਆਪਾਂ ਦਾਲ ਨੂੰ ਕੁੱਕਰ ਚੜ੍ਹਾ ਦਿੱਤਾ ਜੀ ਸਵੇਰ ਵਾਸਤੇ, ਕਿਉਂਕਿ ਸਵੇਰੇ ਫਿਰ ਪਰੌਂਠੇ ਜਾਣੇ ਹੁੰਦੇ ਆ। ਜਿਹੜੇ ਤਾਂ ਸ਼ਹਿਰ ਵਾਲੇ ਉਹ ਤਾਂ ਦਾਲ ਨਹੀਂ ਮੰਗਦੇ ਹੈਗੇ ਆ, ਅਤੇ ਸਾਰੇ ਸੈਲਰਾਂ ਸੂਲਰਾਂ ਵਾਲੇ ਦਾਲ ਨਹੀਂ ਮੰਗਦੇ ਆ ਪਰੌਂਠੇ। ਅਤੇ ਜਿਹੜੇ ਕੋਈ ਆਪਣੇ ਵਰਗੇ ਹੁੰਦੇ ਆ ਉਹ ਫਿਰ ਦਹੀਂ ਨਾਲ ਮੰਗਦੇ ਆ, ਉਹਨਾਂ ਨੂੰ ਦਹੀਂ ਨਾਲ ਭੇਜੀ ਦੇ ਆ ਰਾਇਤੇ ਨਾਲ, ਕਿਉਂਕਿ ਆਪਾਂ ਪਿੰਡਾਂ ਵਾਲੇ ਆ ਜਿਹੜੇ ਦਹੀਂ ਨਾਲ ਜ਼ਿਆਦਾ ਪਰੌਂਠੇ ਖਾਂਦੇ ਆ ਅਤੇ ਰਾਇਤੇ ਨਾਲ। ਅਤੇ ਦਾਲ ਨਾਲ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਟੇ 'ਚ ਵੀ ਲੂਣ ਮਿਰਚ ਅਤੇ ਦਾਲ ਨਾਲ ਕਿਵੇਂ ਖਾਵਾਂਗੇ, ਹੈ ਨਾ, ਜਦੋਂ ਆਪਾਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਦਹੀਂ ਨਾਲ ਹੀ ਖਾਂਦੇ ਹਾਂ ਪਰੌਂਠੇ। ਅਤੇ ਫਿਰ ਆਪਾਂ ਉੱਦਾਂ ਹੀ ਭੇਜ ਦਈਦਾ ਜਿੱਦਾਂ ਕਿਸੇ ਡਿਮਾਂਡ ਹੁੰਦੀ ਹੈ। ਦਾਲ ਦਾ ਕੁੱਕਰ ਆ ਜਿਹੜਾ ਆਪਾਂ ਹੁਣ ਹੀ ਬਣਾ ਕੇ ਰੱਖ ਲੈਣਾ। ਅਤੇ ਇੱਧਰ ਆਪਾਂ ਗੋਭੀ ਆ ਜਿਹੜੀ ਸਾਫ਼ ਕਰ ਲਈ ਹੈ, ਧੋ ਲਈ ਹੈ, ਅਤੇ ਇਹਨੂੰ ਹਲਕਾ ਜਿਹਾ ਉਬਾਲਾ ਦਵਾ ਲੈਣਾ, ਨਾਲੇ ਤਾਂ ਇਹ ਉੱਪਰੋਂ ਸਾਫ਼ ਹੋ ਜਾਂਦੀ ਹੈ ਉਬਾਲਾ ਦਵਾਉਣ ਨਾਲ, ਅਤੇ ਨਾਲੇ ਥੋੜ੍ਹੀ ਜਿਹੀ ਪੋਲੀ ਹੋ ਜਾਂਦੀ ਹੈ। ਪਰੌਂਠੇ ਆ ਜਿਹੜੇ ਵਧੀਆ ਬਣਦੇ ਆ ਗੋਭੀ ਵਾਲੇ। ਅਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਗੋਭੀ ਵੀ ਆਪਾਂ ਇੱਧਰ ਪਤੀਲੇ ਦੇ ਵਿੱਚ ਪਾ ਦਿੰਦੇ ਹਾਂ, ਪਾਣੀ ਰੱਖਿਆ ਹੋਇਆ। ਇਹਨੂੰ ਜ਼ਿਆਦਾ ਨਹੀਂ ਉਬਾਲਣਾ ਆਪਾਂ, ਬਸ ਹਲਕਾ ਜਿਹਾ ਉਬਾਲਾ ਹੀ ਦਵਾਉਣਾ। ਅਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਵੀਡੀਓ ਦੇਖਦੇ ਰਿਹਾ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।